ਦੋਸਤੋ, ਆਹ share market ਦਾ ਚਾਰਟ ਹੈ, ਇਹਨੂੰ ਤੁਸੀਂ ਵੀ ਘਰੇ ਬੈਠ ਕੇ ਸਿੱਖ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈਗੀ। ਜੇ ਤੁਸੀਂ 6 ਮਹੀਨੇ ਦੇ ਧਿਆਨ ਨਾਲ ਕੰਮ ਕਰ ਦਵੋ ਨਾ, ਤਾਂ ਤੁਸੀਂ ਸਾਲ ਡੇਢ ਸਾਲ ਦੇ ਵਿੱਚ, ਮਤਲਬ 6 ਮਹੀਨੇ ਦੇ ਵਿੱਚ ਬੰਦਾ ਪ੍ਰੋਫਿਟ ਕਮਾਉਣ ਲੱਗ ਜਾਂਦਾ। ਆਪਾਂ ਇੱਥੋਂ ਐਂਟਰੀ ਕਰੀ ਸੀਗੀ, ਆਹ ਜਿਹੜੀ ਪਹਿਲੀ ਕੈਂਡਲ ਲੱਗੀ ਆ, ਪਹਿਲੀ ਕੈਂਡਲ ਦੇ ਜਦੋਂ ਇਹਨੇ ਹਾਈ ਨੂੰ ਕ੍ਰਾਸ ਕਰਿਆ, ਇੱਥੇ ਆਪਾਂ ਐਂਟਰੀ ਮਾਰੀ, ਪੂਰਾ ਇੱਥੇ ਤੱਕ ਜਾ ਕੇ ਆਪਾਂ ਐਗਜ਼ਿਟ ਕਰਿਆ ਤਾਂ ਆਪਣਾ ਪ੍ਰੋਫਿਟ ਬਣ ਗਿਆ। ਉਸ ਤੋਂ ਬਾਅਦ ਦੋਸਤੋ, ਆਪਣਾ ਅੱਜ 464 ਰੁਪਏ ਆਪਾਂ ਬੁੱਕ ਕਰ ਲਏ, ਠੀਕ ਆ। ਪਰ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਤੁਸੀਂ ਇੱਕ ਦਿਨ ਦੇ ਵਿੱਚ ਇਹ ਕਹੋ ਮੈਂ ਲੱਖ, 2 ਲੱਖ, 4 ਲੱਖ, 5 ਲੱਖ ਵੀ ਇੰਨੀ ਪੇਮੈਂਟ ਲਾ ਕੇ ਮੈਂ ਉਹਨੂੰ ਡਬਲ ਟ੍ਰਿਪਲ ਕਰ ਲਾਂ। ਇਹ ਤਾਂ ਸਿੱਖਣ ਦਾ ਜ਼ਰੀਆ ਯਾਰ, ਇਹ ਸਿੱਖੋ ਇਹਨੂੰ ਤੁਸੀਂ। 500, 400 ਬਣਾਉਂਦੇ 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 ਹੌਲੀ ਹੌਲੀ ਤੁਸੀਂ ਸਫੀਸ਼ੀਐਂਟ ਹੋ ਜਾਓਗੇ ਵੀ। ਮੋਬਾਇਲ 'ਤੇ ਵੀ ਹੋ ਜਾਂਦਾ ਹੈ, ਮੋਬਾਇਲ 'ਤੇ ਲੋਕ ਕਰਦੇ ਨੇ। ਉਹ PC ਜਾਂ ਲੈਪਟਾਪ ਵੀ ਹੋਵੇ ਨਾਲ, ਉਹਦੇ ਨਾਲ ਤੁਹਾਡਾ ਕਾਫੀ ਜ਼ਿਆਦਾ ਸੌਖਾ ਹੋ ਜਾਂਦਾ। ਉਹਦੇ ਡਿਫਰੈਂਟ ਤੁਸੀਂ ਚਾਰਟ ਦੇਖ ਸਕਦੇ ਹੋ, ਹੋਰ ਬੈਂਕਾਂ ਦੇ ਚਾਰਟ ਵੀ ਵਿੱਚ ਵਧੀਆ ਤਰੀਕੇ ਨਾਲ ਟ੍ਰੈਂਡ ਲਾਈਨ ਵਗੈਰਾ। ਇਸ ਸਿਸਟਮ ਨੂੰ ਮੈਨੂੰ ਫੋਲੋ ਕਰਦੇ ਨੂੰ ਘੱਟੋ ਘੱਟ ਸਾਲ ਹੋ ਗਿਆ। ਸਾਲ ਦੇ ਵਿੱਚ ਲੋਸ ਵੀ ਹੋਏ ਨੇ, ਪ੍ਰੋਫਿਟ ਵੀ ਹੋਏ ਨੇ ਅਤੇ ਸਿੱਖ ਵੀ ਗਏ ਅਤੇ ਸਿੱਖ ਰਹੇ ਹਾਂ, ਠੀਕ ਆ। ਇਸ ਕਰਕੇ ਤੁਸੀਂ ਵੀ ਇਹਨੂੰ ਘਰੇ ਬੈਠੇ ਕੋਈ ਵੀ ਕੁੜੀਆਂ, ਮੁੰਡੇ ਅਤੇ ਲੇਡੀ ਜੋ ਬਸ 10-12 ਪੜ੍ਹਿਆ ਹੈ, ਉਹ ਇਹ ਕੰਮ ਨੂੰ ਕਰ ਸਕਦਾ। ਕੋਈ ਬਾਹਲੀ ਇਹ 'ਚ ਪੜ੍ਹੇ ਲਿਖੇ ਵਾਲੀ ਕੋਈ ਕੰਮ ਨਹੀਂ ਹੈਗਾ। ਸਿੱਖਣ ਦੇ ਪਰਪਸ ਨਾਲ ਆਓ, ਪੈਸਾ ਕਮਾਉਣ ਦੇ ਪਰਪਸ ਨਾਲ ਆਓ। ਜੇ ਪੈਸਾ ਕਮਾਉਣ ਦੇ ਚੱਕਰ 'ਚ ਆਉਂਗੇ ਵੀ ਅੱਜ ਹੀ ਸਾਰਾ ਕੁਝ ਬਣ ਜਾਵੇ, ਤਾਂ ਤੁਹਾਡਾ ਨੁਕਸਾਨ ਹੋਊਗਾ। ਸਿੱਖੋ, YouTube 'ਤੇ ਬਹੁਤ ਚੈਨਲ ਨੇ, ਬਹੁਤ ਤਰੀਕੇ ਨੇ, ਪੰਜਾਬੀ ਚੈਨਲ ਵੀ ਨੇ, ਪੰਜਾਬੀ 'ਚ ਸਿੱਖੋ, ਸਿੱਖ ਕੇ ਤੋਂ ਪੈਸਾ ਕਮਾਓ। ਆਹ ਦੇਖ ਲਓ, ਇਸ ਤਰ੍ਹਾਂ ਜੇ PC ਹੋਵੇ ਤੁਹਾਡੇ ਕੋਲ ਨਾ, PC ਦੇ ਵਿੱਚ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਹੈ, ਮੋਬਾਇਲ 'ਤੇ ਵੀ ਹੋ ਜਾਂਦਾ, ਕੋਈ ਵੱਡੀ ਗੱਲ ਨਹੀਂ ਗੀ। ਸਿੱਖੋ ਜ਼ਰੂਰ ਬਾਈ ਇਹਨੂੰ, ਪਰ ਲਾਲਚ ਨਾ ਕਰੋ। ਲਾਲਚ ਕਰੋਗੇ ਤਾਂ ਫਸੋਗੇ। ਮੈਥਡ ਨੇ ਇਹਦੇ, ਤਰੀਕੇ ਨੇ ਬਹੁਤ ਤਰ੍ਹਾਂ ਦੇ, ਸਿੱਖਣੇ ਪੈਣਗੇ। ਜੇ ਤੁਸੀਂ ਉਹ ਪੰਜ ਸੱਤ ਤਰੀਕੇ ਸਿੱਖ ਗਏ ਤਾਂ ਪੈਸਾ ਬਣਾ ਲਓਗੇ ਅਤੇ ਘੱਟ ਪੈਸੇ ਦੀ ਵਰਤੋਂ ਨਾਲ ਇਹਨੂੰ ਕਰੋ, ਸਿੱਖ ਕੇ ਕਰੋ। ਮੈਂ ਟਰੇਡ ਕਰ ਲਈ, 500-700 ਰੁਪਇਆ ਬਣਾਉਣਾ ਸੀ, ਬਸ ਬਣਾ ਲਿਆ। ਉਸ ਤੋਂ ਬਾਅਦ ਟਰੇਡ ਨਹੀਂ, ਵਾਰ-ਵਾਰ ਟਰੇਡ ਨਹੀਂ ਮਾਰਨੀ। ਯਾਦ ਰੱਖਿਓ ਵੀ ਜ਼ਿਆਦਾ ਟਰੇਡ ਮਾਰਨਾ ਨੁਕਸਾਨ ਹੀ ਹੁੰਦਾ। ਅਤੇ ਉਹ ਦਿਖਦੀ ਹੁੰਦੀ ਹੈ, ਥੋੜ੍ਹਾ ਇਹਦੇ ਵਿੱਚ ਮੂਵਮੈਂਟ ਹੁੰਦੀ ਆ। ਅਤੇ ਇੱਧਰ ਟਾਈਮਿੰਗ ਚੱਲ ਰਹੀ ਹੈ ਵੀ ਕਿੰਨਾ ਟਾਈਮ ਬਾਕੀ ਆ, 54 ਸੈਕਿੰਡ ਕੈਂਡਲ ਬੰਦ ਹੋਣ ਦੇ ਵਿੱਚ। ਅਤੇ ਕੈਂਡਲ ਇਹ ਜਦੋਂ ਜਾਊਗੀ ਨਾ ਇੱਥੋਂ, ਵੱਡੀ ਕੈਂਡਲ ਬਣਾਊਗੀ। 1.46 ਬੁਲਿਸ਼ ਆ, ਡਿਪ ਵਗੈਰਾ ਦੇ ਰਹੀ ਆ। ਅਤੇ ਇੱਧਰ 43 ਲੱਖ ਬੰਦੇ ਨੇ ਉੱਪਰ ਜਾਣ ਵਾਲੇ ਅਤੇ ਥੱਲੇ ਵਾਲੇ 63 ਲੱਖ ਬੰਦੇ ਨੇ। ਦੇਖੋ ਹੁਣ ਹੈਮਰ ਦੇ ਉੱਪਰ ਜਿਹੜੀ ਆ, ਥੱਲੇ ਜਿਹੜਾ ਬਣਿਆ ਹੋਇਆ ਨਾ ਇਹ, ਇਹਨੂੰ ਹੈਮਰ ਬੋਲਦੇ ਨੇ। ਕੈਂਡਲ ਜਦੋਂ ਤੁਸੀਂ ਸਿੱਖ ਜਾਓਗੇ, ਇਹਦੇ ਉੱਤੇ ਵਧੀਆ ਕੈਂਡਲ ਆਉਂਦੀਆਂ ਨੇ, ਬੁਲਿਸ਼ ਕੈਂਡਲ। ਅਤੇ ਹੁਣ ਆਹ ਦੂਜੀ ਕੈਂਡਲ ਵੀ ਆ ਜਿਹੜੀ ਇਹਦੇ ਉੱਪਰ ਹੀ ਕਲੋਜ਼ ਹੋਊਗੀ। ਅਤੇ ਇਹ ਚੀਜ਼ਾਂ ਤੁਸੀਂ ਵੀ ਸਿੱਖ ਸਕਦੇ ਹੋ, ਇਹਦੇ ਲਈ ਟਾਈਮ ਲੱਗਦਾ ਹੈ, ਟਾਈਮ ਦਓਗੇ ਤਾਂ ਸਿੱਖ ਜਾਓਗੇ। ਤਾਂ ਇੱਥੋਂ ਤੋਂ ਉੱਥੇ ਤੱਕ ਤੁਸੀਂ ਆਰਾਮ ਨਾਲ 1000 ਰੁਪਈਆ ਲਾ ਕੇ ਤੁਸੀਂ 300-400 ਰੁਪਈਆ ਆਰਾਮ ਨਾਲ ਬਣਾ ਸਕਦੇ ਹੋ, ਆਰਾਮ ਦੇ ਨਾਲ, ਕੋਈ ਵੱਡੀ ਗੱਲ ਨਹੀਂ ਹੈਗੀ। ਬਣ ਰਹੀ ਹੈ ਕੈਂਡਲ, ਦੇਖੋ ਆਹ ਕੈਂਡਲ ਬਣ ਗਈ, ਇਹ ਵੀ ਇਹਦੇ ਉੱਤੇ ਕਲੋਜ਼ ਹੋ ਗਈ। ਹੁਣ ਦੂਜੀ, ਇੱਕ, ਦੋ, ਤਿੰਨ, ਤੇ ਤੀਜੀ ਕੈਂਡਲ ਵੀ ਚੱਲੀ ਆ। ਅਤੇ ਹੁਣ ਇਹਨੂੰ ਕੈਂਡਲ ਨੂੰ ਇਹ ਦੇਖਦੇ ਆ ਕ੍ਰੋਸ ਕਰਦੀ ਆ। ਇੱਥੇ ਆ ਕੇ ਤੁਸੀਂ ਆਪਦਾ ਸਟਾਪ ਲੋਸ ਟ੍ਰੇਲ ਕਰ ਲਓ, ਤਾਂ ਤੁਸੀਂ ਯਾਰ 500-700 ਰੁਪਈਆ ਛੱਡਦੇ ਨਹੀਂ ਗੇ, ਪਰ ਤਰੀਕੇ ਨਾਲ ਕੰਮ ਕਰਨਾ ਸਿੱਖਣਾ ਪਊਗਾ। ਆਹ ਸਿਸਟਮ ਮੋਬਾਇਲ 'ਤੇ ਚੱਲਦਾ, ਜਿੰਨਾ ਪ੍ਰਾਈਜ਼ ਇੱਧਰ ਚੱਲਦਾ ਹੈ।
ਉਨਾ ਹੀ ਪ੍ਰਾਈਜ਼ ਉਹਦੇ ਵਿੱਚ ਲੈਪਟਾਪ 'ਤੇ ਚੱਲਦਾ। ਐਪ ਦੇ ਥਰੂ ਚੱਲ ਪੈਂਦਾ ਸਿਸਟਮ, ਸੌਖਾ ਨਹੀਂ ਚੱਲਦਾ, ਇਹਦੇ ਲਈ ਕਈ ਪ੍ਰੋਸੈਸ ਨੇ, ਅਕਾਊਂਟ ਬਣਾਉਣਾ ਪੈਂਦਾ ਇੱਕ। ਉਸ ਤੋਂ ਬਾਅਦ ਆਹ ਜਿਹੜਾ ਚਾਰਟ ਚੱਲਦਾ ਲੈਪਟਾਪ ਦੇ ਵਿੱਚ, ਉਹ ਆਹ ਚਾਰਟ ਇੱਥੋਂ ਖੋਲ੍ਹਣ ਤੋਂ ਬਾਅਦ ਆਹ ਵਿੱਚ ਚੱਲ ਰਿਹਾ ਹੈ, ਠੀਕ ਹੈ। ਇੱਥੋਂ ਆਪਾਂ ਟਾਈਮਿੰਗ ਇਹਦੀ ਸੈੱਟ ਕਰ ਸਕਦੇ ਹਾਂ, 1 ਮਿੰਟ ਲਾ ਲਓ, ਜਿਵੇਂ ਵੀ ਤੁਸੀਂ ਦੇਖਣਾ, 3 ਮਿੰਟ 'ਤੇ ਲਾ ਲਓ, 2 ਮਿੰਟ 'ਤੇ ਲਾ ਲਓ, ਜਿੱਦਾਂ ਤੁਹਾਨੂੰ ਠੀਕ ਲੱਗਦਾ ਹੈ।
ਸਿੱਖਦੇ ਨਹੀਂ ਗੇ ਬਾਈ ਆਪਣੇ ਲੋਕ, ਮੋਬਾਈਲਾਂ ਤੋਂ ਕੰਮ ਨਹੀਂ ਲੈਂਦੇ ਹੈਗੇ, ਮੋਬਾਈਲਾਂ 'ਤੇ ਬਸ ਹੋਰ ਹੀ ਕੁਛ ਕਰੀ ਜਾਂਦੇ ਨੇ, ਹੋਰ ਹੀ ਕੁਛ ਦੇਖੀ ਜਾਂਦੇ ਨੇ। ਪਰ ਆਹ ਚੀਜ਼ਾਂ ਨੂੰ ਨਾ ਜੇ ਸਿੱਖ ਲੈਣ ਬੰਦੇ ਬਾਈ, ਵਧੀਆ ਤਰੀਕੇ ਨਾਲ ਪੈਸਾ ਕਮਾ ਸਕਦੇ ਨੇ। ਟਾਈਮ ਤਾਂ ਲੱਗਦਾ ਬਾਈ ਸਿੱਖਣ ਨੂੰ, ਜਿਵੇਂ ਤੁਸੀਂ 10ਵੀਂ 12ਵੀਂ BA ਕਰਦੇ ਹੋ, ਟਾਈਮ ਦਿੰਦੇ ਹੋ, ਤਿਆਰੀ ਕਰਦੇ ਹੋ। ਜੇ ਤੁਸੀਂ ਇਹਦੀ ਤਿਆਰੀ ਕਰ ਲਵੋ ਨਾ, ਤਾਂ ਤੁਸੀਂ ਪੈਸੇ ਛੱਡਦੇ ਨਹੀਂ ਇਹਦੇ ਵਿੱਚੋਂ, ਬਣਾ ਕੇ ਹਟੋਗੇ।
ਵੱਡੀ ਗੱਲ ਇਹ ਵੀ ਆ ਨਾ, ਇਹ ਕੰਮ ਨੂੰ ਤੁਸੀਂ ਕਿਤੇ ਵੀ ਸਫ਼ਰ ਕਰਦੇ ਹੋ, ਕਿਤੇ ਘੁੰਮਣ ਫਿਰਨ ਜਾ ਰਹੇ ਹੋ, ਉਹਦਾ ਆਰਾਮ ਨਾਲ ਕਰ ਸਕਦੇ ਹੋ। ਜ਼ਰੂਰੀ ਨਹੀਂ ਗਾ ਤੁਸੀਂ ਉੱਥੇ ਹਾਜ਼ਰੀ ਲਾਉਣੀ, ਐਂ ਕਰਨਾ, ਉਹ ਕਰਨਾ। ਬਾਈ ਬਸ ਤੁਸੀਂ ਇਹਨੂੰ ਸਿੱਖੋ ਅਤੇ ਆਰਾਮ ਨਾਲ ਇਹਦੇ ਵਿੱਚ ਪੈਸੇ ਬਣਾ ਸਕਦੇ ਹੋ ਸਿੱਖ ਕੇ।